ਮੁਰਦਾਬਾਦ ਆਮ ਲੋਕਾਂ ਦੇ ਹੋਰ ਕੋਈ ਪਾਣੀ ਸਰਕਾਰ ਮੁਰਦਾਬਾਦ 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 ਕਾਢ ਪਹਿਟ ਠੀਕ ਪਟਾੜ ਤੇ ਔਰ ਕਾਣੇ ਪਹਿਟ ਡੀਜ਼ਲ ਤੇ 3 ਰੁਪਏ ਕਿਸਾਨਾਂ ਮਜ਼ਦੂਰਾਂ ਦੀ ਬਿਜਲੀ ਸਭ ਸਿਟੀ ਚੁੱਕ ਲਈ ਸਰਕਾਰ ਮੁਰਦਾਬਾਦ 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 ਕਿਸਾਨਾਂ ਮਜ਼ਦੂਰਾਂ ਦਾ ਇੱਕਾ ਜਿੰਦਾਬਾਦ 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 ਕੈਬਨਟ ਦੇ ਵਿੱਚ ਲੈ ਕੇ ਫੈਸਲੇ ਲੋਕਾਂ ਦੇ ਬੋਝ ਪਾਣੀ ਬੰਦ ਕਰੋ ਬੰਦ ਕਰੋ ਬੰਦ ਕਰੋ ਕੱਲ ਵਾਲਾ

ਆ ਬੰਦਾ ਸਾਡ ਦਾ ਮੁੰਡਾ ਹੈ ਮਾਇਰਿਸ਼ਪਾਲ ਸਿੰਘ ਆਟਾ ਬਾਦਸ਼ਾਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਧਾਂ ਵਾਲੇ ਦੇ ਪ੍ਰਧਾਨ ਔਰ ਜੌਨ ਦੀ ਸਾਰੀ ਟੀਮ ਨੇ ਅੱਜ ਮੱਤਾ ਵਾਲੇ ਦੇ ਮੇਨ ਚੌਂਕ ਦੇ ਵਿੱਚ ਭਵੰਤਮਾਨ ਸਰਕਾਰ ਪੰਜਾਬ ਸਰਕਾਰ ਦੀ ਐਤੀਟਿਊਡ ਮਜਾਰੇ ਕੀਤੇ ਨੇ ਕਿਉਂਕਿ ਪੰਜਾਬ ਸਰਕਾਰ ਨੇ ਕੱਲ ਕੈਬਨਟ ਦੀ ਮੀਟਿੰਗ ਦੇ ਵਿੱਚ ਜਿਹੜਾ 3000 ਕਰੋੜ ਦਾ ਬੋਝ ਜਿਹੜਾ ਆਮ ਲੋਕਾਂ ਦੇ ਉੱਤੇ ਹੋਰ ਪਾਇਆ ਹੈ ਕੀਦੇ ਵਿੱਚ 61 ਪੈਸੇ ਪੈਟਰੋਲ 91 ਪੈਸੇ ਡੀਜ਼ਲ ਔਰ 3 ਰੁਪਏ ਜਿਹੜੀ 7 ਕਿਲੋਵਾਟ ਤੱਕ ਦੇ ਲੋਕਾਂ ਦੀ ਸਬਸਿਡੀ ਚੁੱਕੀ ਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਹਿਦੀ ਕਰਦੇ ਆ ਔਰ ਸਰਕਾਰ ਤੋਂ ਮੰਗ ਕਰਦੇ ਆ ਕਿ ਕੱਲ ਦੀ ਜਿਹੜੀ ਕੈਬਨਟ ਦੇ ਵਿੱਚੋਂ ਫੈਸਲਾ ਲਿਆ ਹੈ ਉਹਨੂੰ ਤੁਰੰਤ ਜਿਹੜਾ ਵਾਪਸ ਕੀਤਾ ਜਾਵੇ ਉਹ ਫੈਸਲੇ ਨੂੰ ਰੱਦ ਕੀਤਾ ਜਾਵੇ ਔਰ ਜਿਹੜਾ 1 ਰੁਪਇਆ ਜੁਨਟ 1 ਰੁਪਇਆ ਪ੍ਰਤੀ ਜੁਨਟ ਜਿਹੜੀ ਆਮ ਲੋਕਾਂ ਨੂੰ ਬਿਜਲੀ ਆ ਉਹ ਮੁਹੱਈਆ ਕਰਾਈ ਜਾਵੇ ਕਿਸਾਨਾਂ ਨੂੰ ਸਬਸਿਡੀ ਤੇ ਜਿਹੜਾ ਡੀਜਨ ਹੈ ਉਹ ਮੁਹੱਈਆ ਕਰਾਇਆ ਜਾਵੇ ਔਰ ਪੰਜਾਬ ਦੇ ਵਿੱਚ ਜਿਹੜੇ ਚਿਪ ਵਾਲੇ ਮੀਟਰ ਲੱਗ ਰਹੇ ਨੇ ਉਹਨਾਂ ਨੂੰ ਸੰਪੂਰਨ ਤੌਰ ਤੇ ਬੰਦ ਕੀਤਾ ਜਾਵੇ ਉਹਨਾਂ ਦਾ ਪੰਜਾਬ ਦੇ ਵਿੱਚ ਮੀਟਰਾਂ ਦਾ ਲੱਗਣਾ ਜਿਹੜਾ ਬਿਲਕੁਲ ਬੰਦ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ